ਦੋਸਤੋ, ਸਾਡੇ ਦੇਸ਼ ਦੇ ਵਿੱਚ ਵੱਖ-ਵੱਖ ਸਮੇਂ ਤੇ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਕੁਝ ਸਮੱਸਿਆਵਾਂ ਅਜਿਹੀਆਂ ਹਨ ਜਿਨ੍ਹਾਂ ਦੇ ਵਿੱਚ ਸਾਡੀਆਂ ਲਾਪਰਵਾਹੀਆਂ ਜਾਂ ਆਪ ਹੁਦਰੀਆਂ ਜਾਂ ਸਰਕਾਰਾਂ ਦੇ ਗੈਰ ਜ਼ਿੰਮੇਵਾਰੀ ਵਾਲੇ ਕਦਮ ਨੇ, ਜਿਨ੍ਹਾਂ ਕਰਕੇ ਅਸੀਂ ਇਹਨਾਂ ਸਮੱਸਿਆਵਾਂ ਨਾਲ ਦੋ ਚਾਰ ਹੁੰਦੇ ਰਹਿੰਦੇ ਹਾਂ। ਦੋਸਤੋ, ਹਾਲ ਹੀ ਦੇ ਵਿੱਚ ਸਾਡੇ ਦੇਸ਼ ਦੀ ਸੁਪਰੀਮ ਕੋਰਟ ਦਾ ਇੱਕ ਦਿਸ਼ਾ ਨਿਰਦੇਸ਼ ਆਏ ਨੇ, ਚਿੰਤਾ ਪ੍ਰਗਟ ਕੀਤੀ ਹੈ ਸਾਡੇ ਦੇਸ਼ ਦੀ ਸੁਪਰੀਮ ਕੋਰਟ ਨੇ। ਉਹ ਚਿੰਤਾ ਕਿਸ ਤੇ ਪ੍ਰਗਟ ਕੀਤੀ ਹੈ? ਉਹ ਹੈ ਅਵਾਰਾ ਪਸ਼ੂਆਂ ਤੇ ਕੁੱਤਿਆਂ ਤੇ। ਅਸੀਂ ਦੇਖਦੇ ਹਾਂ ਕਿ ਹਰ ਰੋਜ਼ ਹੀ ਜਿਹੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਅਵਾਰਾ ਕੁੱਤਿਆਂ ਦੀ ਬਦੌਲਤ ਤੇ ਜਿਹੜੇ ਅਵਾਰਾ ਪਸ਼ੂ ਹੈ ਉਹਨਾਂ ਦੀ ਬਦੌਲਤ ਵਾਪਰ ਜਾਂਦੀਆਂ ਨੇ। ਅਕਸਰ ਹੀ ਇਹਨਾਂ ਹਾਦਸਿਆਂ ਦੇ ਵਿੱਚ ਜਿਹੜੇ ਗੱਡੀਆਂ ਵਾਲੇ ਜਾਂ ਇਹ ਸੜਕ ਤੇ ਤੁਰੇ ਜਾਂਦੇ ਲੋਕਾਂ ਦੇ ਉੱਤੇ ਅਵਾਰਾ ਪਸ਼ੂ ਹਮਲਾ ਕਰ ਦਿੰਦੇ ਆ ਜਾਂ ਕੁੱਤੇ ਹਮਲਾ ਕਰ ਦਿੰਦੇ ਨੇ। ਇਹਨਾਂ ਸਮੱਸਿਆਵਾਂ ਦੇ ਕੁਝ ਵੱਖ-ਵੱਖ ਪਹਿਲੂ ਨੇ ਕਿ ਸਾਡੇ ਦੇਸ਼ ਦੇ ਕਾਨੂੰਨ ਦੇ ਮੁਤਾਬਕ ਅਸੀਂ ਅਵਾਰਾ ਪਸ਼ੂਆਂ, ਗਊਆਂ ਜਾਂ ਹੋਰਨਾਂ ਜਿਹੜੇ ਪਾਲਤੂ ਜੀਵ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਮਾਰ ਨਹੀਂ ਸਕਦੇ, ਕਿਸੇ ਤਰ੍ਹਾਂ ਦੀ ਸਰੀਰਕ ਪੱਖੋਂ ਹਾਨੀ ਨਹੀਂ ਪਹੁੰਚਾ ਸਕਦੇ। ਪਰ ਇਹਨਾਂ ਨੂੰ ਜਿਹੜਾ ਇਹਨਾਂ ਦੀ ਅਵਾਰਗੀ ਹੈ, ਇਹਨਾਂ ਦਾ ਅਵਾਰਾਪਣ ਹੈ ਜੀ, ਉਸ ਦੀ ਬਦੌਲਤ ਜਿਹੜੇ ਨੁਕਸਾਨ ਹੁੰਦੇ ਨੇ ਉਹਨਾਂ ਨੂੰ ਨੱਥ ਪਾਉਣ ਦੇ ਵਿੱਚ ਸਰਕਾਰਾਂ ਤੇ ਅਸੀਂ ਲੋਕ ਮਿਲ ਜੁਲ ਕੇ ਬਹੁਤ ਕੁਝ ਕਰ ਸਕਦੇ ਹਾਂ ਤੇ ਅਸੀਂ ਇਹਨਾਂ ਤੋਂ ਨਿਜਾਤ ਪਾ ਸਕਦੇ ਹਾਂ। ਹਾਲ ਹੀ ਵਿੱਚ ਰਾਜਸਥਾਨ ਦੇ ਵਿੱਚ ਦੋ ਜਿਹੜੇ ਜੱਜ ਸਾਹਿਬਾਨ ਨੇ ਉਹ ਵੀ ਅਵਾਰਾ ਪਸ਼ੂਆਂ ਕਾਰਨ ਜਿਹੜੇ ਹੈ ਹਾਦਸਿਆਂ ਦਾ ਸ਼ਿਕਾਰ ਹੋਏ ਨੇ। ਜਿਹੜੀ ਸਾਡੇ ਦੇਸ਼ ਦੀ ਸੁਪਰੀਮ ਕੋਰਟ ਹੈ ਉਸ ਨੇ ਬੜੀਆਂ ਚਿੰਤਾ ਜਤਾਉਣ ਵਾਲੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ। ਪਹਿਲੀ ਚਿੰਤਾ ਉਹਨਾਂ ਨੇ ਜਤਾਈ ਹੈ ਕਿ ਸਾਡੇ ਦੇਸ਼ ਦੀਆਂ ਨਗਰ ਨਿਗਮਾਂ ਔਰ ਭਾਵ ਕਿ ਸਥਾਨਕ ਸਰਕਾਰਾਂ ਮਹਿਕਮਾ ਸੰਜੀਦਗੀ ਨਾਲ ਕੰਮ ਨਹੀਂ ਕਰ ਰਿਹਾ, ਉਹ ਅਵਾਰਾ ਪਸ਼ੂਆਂ ਤੇ ਕੁੱਤਿਆਂ ਨੂੰ ਲੈ ਕੇ ਸੰਜੀਦਾ ਨਹੀਂ, ਇਹਨਾਂ ਦੇ ਇਲਾਜ ਵਾਸਤੇ ਅੱਗੇ ਨਹੀਂ ਆ ਰਹੇ, ਜੋ ਇਹਨਾਂ ਨੂੰ ਕਦਮ ਉਠਾਉਣੇ ਚਾਹੀਦੇ ਆ ਉਹ ਕਦਮ ਇਹਨਾਂ ਦੁਆਰਾ ਉਠਾਏ ਨਹੀਂ ਜਾ ਰਹੇ। ਦੂਸਰੀ ਚਿੰਤਾ ਉਹਨਾਂ ਨੇ ਜਿਹੜੀ ਜਤਾਈ ਹੈ ਕਿ ਜਿਹੜੇ ਅਵਾਰਾ ਕੁੱਤੇ ਜਾਂ ਪਸ਼ੂ ਨੇ, ਅਸੀਂ ਇਹਨਾਂ ਦੇ ਮੂਡ ਨੂੰ ਕਦੇ ਵੀ ਭਾਂਪ ਨਹੀਂ ਸਕਦੇ ਕਿ ਅਸੀਂ ਗਲੀ ਦੇ ਵਿੱਚੋਂ ਵਿਚਰ ਰਹੇ ਹਾਂ, ਕੁੱਤਾ ਬੈਠਾ ਹੈ, ਸਾਨੂੰ ਲੱਗਦਾ ਕਿ ਕੁੱਤਾ ਬੈਠਾ ਹੈ, ਪਤਾ ਨਹੀਂ ਉਹ ਕਦੋਂ ਤੁਹਾਨੂੰ ਫੜ ਲਵੇ। ਇਸੇ ਤਰ੍ਹਾਂ ਹੀ ਅਵਾਰਾ ਪਸ਼ੂ ਸੜਕ ਤੇ ਵਿਚਕਾਰ ਜਾਂ ਸਾਈਡ ਤੇ ਖੜ੍ਹਾ ਹੈ, ਸਾਨੂੰ ਪਤਾ ਨਹੀਂ ਲੱਗਦਾ ਕਿ ਉਹ ਕਿਸ ਵੇਲੇ ਕਿਸ ਤੇ ਹਮਲਾ ਕਰ ਦੇਵੇ। ਇਸ ਕਿਸਮ ਦੀਆਂ ਜਿਹੜੀਆਂ ਚਿੰਤਾਵਾਂ ਸਾਡੀਆਂ ਸੁਪਰੀਮ ਕੋਰਟ ਨੇ ਇਹ ਉਜਾਗਰ ਕੀਤੀਆਂ ਨੇ। ਦੋਸਤੋ, ਹੁਣ ਇਸ ਜਿਹੜਾ ਮਸਲਾ ਹੈ ਇਹਦੇ ਵਾਸਤੇ ਸਰਕਾਰਾਂ ਨੇ ਜੋ ਦਿਸ਼ਾ ਨਿਰਦੇਸ਼ ਸਰਕਾਰਾਂ ਨੂੰ ਮਿਲੇ ਹੋਏ ਨੇ ਜਾਂ ਕਾਨੂੰਨ ਬਣੇ ਹੋਏ ਨੇ, ਇਹਨਾਂ ਦੇ ਵਿੱਚ ਪਾਲਣਾ ਕਰਨ 'ਚ ਕਿਤੇ ਨਾ ਕਿਤੇ ਢਿੱਲ ਹੈ। ਸਾਡੇ ਆਪਣੇ ਜਿੱਥੋਂ ਤੱਕ ਸਾਡੇ ਸਮਾਜ ਦੀ ਜ਼ਿੰਮੇਵਾਰੀ ਨੂੰ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਜਿਹੜਾ ਦੁੱਧ ਦੀ ਉਹਨਾਂ ਦੀ ਦੁੱਧ ਚੋਇਆ ਜਾਂਦਾ ਹੈ, ਜਦੋਂ ਦੁੱਧ ਦੇਣੋਂ ਹਟ ਜਾਂਦੇ ਨੇ ਜਾਂ ਕਿਸੇ ਕੰਮ ਦੇ ਨਹੀਂ ਰਹਿੰਦੇ ਤਾਂ ਉਹਨਾਂ ਨੂੰ ਅਵਾਰਾ ਛੱਡ ਦਿੱਤਾ ਜਾਂਦਾ ਹੈ, ਜਿਹੜਾ ਕਿ ਬਹੁਤ ਹੀ ਗੈਰ ਜ਼ਿੰਮੇਵਾਰੀ ਵਾਲਾ ਕੰਮ ਹੈ। ਇਹਨਾਂ ਪਸ਼ੂਆਂ ਕਰਕੇ ਦੇਖੋ ਕਿੰਨੀਆਂ ਸਮੱਸਿਆਵਾਂ ਆਉਂਦੀਆਂ ਨੇ। ਪਿੰਡਾਂ ਦੇ ਵਿੱਚੋਂ ਜਿਹੜੇ ਹੈ ਕਿਸਾਨਾਂ ਦੀਆਂ ਫਸਲਾਂ ਨੂੰ ਤਬਾਹ ਕਰ ਦਿੰਦੇ ਨੇ। ਪਿੰਡਾਂ ਦੇ ਲੋਕਾਂ ਨੇ ਏਕੇ ਕਰਕੇ ਬਹੁਤ ਥਾਂ ਚੌਂਕੀਦਾਰ ਰੱਖ ਲਏ ਨੇ, ਪਰ ਹੁਣ ਇਹਨਾਂ ਪਸ਼ੂਆਂ ਦਾ ਜਿਹੜਾ ਦਬਦਬਾ ਹੈਗਾ ਉਹ ਸ਼ਹਿਰਾਂ ਦੇ ਵਿੱਚ ਬਣ ਗਿਆ ਤੇ ਇਹਨਾਂ ਦਾ ਰੁੱਖ ਸ਼ਹਿਰਾਂ ਵੱਲ ਹੋ ਗਿਆ। ਇਸੇ ਤਰ੍ਹਾਂ ਜਿਹੜੇ ਕੁੱਤੇ ਨੇ ਉਹ ਪਿੰਡਾਂ ਦੇ ਵਿੱਚ ਵੀ ਹੈ ਤੇ ਸ਼ਹਿਰਾਂ ਦੇ ਵਿੱਚ ਵੀ ਹੈ। ਦੋਨੋਂ ਹੀ ਸਮੱਸਿਆ ਦੇ ਵਿੱਚ ਸਾਡੇ ਲੋਕ ਇੱਕ ਪਾਸੇ ਤਾਂ ਪਸ਼ੂਆਂ ਵਾਸਤੇ ਪੁੰਨ ਦੇ ਤੌਰ ਤੇ ਜਾਂ ਕੁੱਤਿਆਂ ਨੂੰ ਪੁੰਨ ਦੇ ਤੌਰ ਤੇ ਖਾਦ ਖੁਰਾਕ ਪਾਉਂਦੇ ਨੇ ਔਰ ਇੱਕ ਪਾਸੇ ਇਹ ਨੁਕਸਾਨ ਦਾ ਕਾਰਨ ਵੀ ਬਣਦੇ ਨੇ। ਇੱਕ ਹੋਰ ਵੱਡਾ ਪਹਿਲੂ ਹੈ ਕਿ ਸਾਡੀਆਂ ਸਰਕਾਰਾਂ 200 ਰੁਪਏ ਤਕਰੀਬਨ ਜਿਹੜੇ ਮੁਲਾਜ਼ਮ ਲੋਕ ਨੇ ਉਹਨਾਂ ਦੀਆਂ ਤਨਖਾਹਾਂ ਦੇ ਵਿੱਚੋਂ ਕਟੌਤੀ ਹੁੰਦੀ ਹੈ ਗਊ ਸੈੱਸ ਦੇ ਨਾਂ ਤੇ, ਪਰ ਸਾਡੀਆਂ ਸਰਕਾਰਾਂ ਕਦੇ ਵੀ ਅਸੀਂ ਇਹ ਨਹੀਂ ਦੇਖਿਆ ਕਿ ਗਊ ਸੈੱਸ ਕਿੱਥੇ ਖਰਚਿਆ ਜਾ ਸਕਦਾ ਹੈ। ਜਿੰਨਾ ਪੈਸਾ ਸਰਕਾਰ ਦੁਆਰਾ ਇਕੱਠਾ ਕੀਤਾ ਜਾਂਦਾ, ਉਹਦੇ ਨਾਲ ਬਹੁਤ ਸਾਰੀਆਂ ਗਊਸ਼ਾਲਾ ਖੋਲ੍ਹੀਆਂ ਜਾ ਸਕਦੀਆਂ ਨੇ ਔਰ ਅਵਾਰਾ ਕੁੱਤਿਆਂ ਨੂੰ ਵੀ ਨੱਥ ਪਾਈ ਜਾ ਸਕਦੀ ਹੈ। ਪਰ ਇਹ ਅਣਗਹਿਲੀ ਅਸੀਂ ਦੇਖ ਰਹੇ ਹਾਂ ਕਿ ਹੋ ਰਹੀ ਹੈ ਤੇ ਨਜ਼ਰਅੰਦਾਜ਼ ਕੀਤਾ ਜਾ ਰਿਹਾ ਪਸ਼ੂਆਂ ਨੂੰ ਤੇ ਨਿੱਤ ਨਵੀਆਂ-ਨਵੀਆਂ ਸਮੱਸਿਆਵਾਂ ਕੁੱਤਿਆਂ ਤੇ ਪਸ਼ੂਆਂ ਕਰਕੇ ਆ ਰਹੀਆਂ ਨੇ। ਮੇਰਾ ਇਸ ਵੀਡੀਓ ਬਣਾਉਣ ਦਾ ਇੱਕ ਹੋਰ ਮਕਸਦ ਸੀ ਕਿ ਅਸੀਂ ਕਿਸ ਤਰ੍ਹਾਂ ਜ਼ਿੰਮੇਵਾਰੀ ਨਿਭਾ ਸਕਦੇ ਹਾਂ ਜਦੋਂ ਸਰਕਾਰਾਂ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾਉਣ ਦੇ ਵਿੱਚ ਅਸਮਰੱਥ ਨਜ਼ਰ ਆ ਰਹੀਆਂ ਨੇ। ਭਾਵੇਂ ਕਿ ਸੁਪਰੀਮ ਕੋਰਟ, ਦੇਸ਼ ਦੀ ਸਰਵਉੱਚ ਅਦਾਲਤ ਨੇ ਐਡੀ ਵੱਡੀ ਚਿੰਤਾ ਜਤਾਈ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਇਸ ਦੇ ਨਤੀਜੇ ਨਿਕਲਣਗੇ ਜਾਂ ਕੋਈ ਫਰਕ ਪਵੇਗਾ, ਕਿਉਂਕਿ ਸਾਡੀਆਂ ਸਰਕਾਰਾਂ ਦਾ, ਸਥਾਨਕ ਸਰਕਾਰਾਂ ਵਿਭਾਗ ਹੈ, ਨਗਰ ਨਿਗਮ ਨੇ ਜਾਂ ਹੋਰ ਸੰਸਥਾਵਾਂ ਨੇ ਜਿਹੜੀਆਂ ਲੋਕ ਨੁਮਾਇੰਦੇ ਨੇ, ਇਹਨਾਂ ਦਾ ਸਾਡੇ ਨਾਲ ਕਿਤੇ ਵੀ ਕੋਈ ਇਸ ਕਿਸਮ ਦੀ ਕਾਰਵਾਈ ਜਿਹੜੇ ਕਰਨਗੇ। ਦੋਸਤੋ, ਅਸੀਂ ਦੇਖਦੇ ਹਾਂ ਖਾਸ ਤੌਰ ਤੇ ਪੰਜਾਬੀ ਲੋਕ ਹਰ ਸਮੱਸਿਆ ਦੇ ਵਿੱਚ ਦੇਸ਼ ਦੇ ਲਈ ਜਿਹੜੇ ਆ ਕੇ ਖੜ੍ਹਦੇ ਨੇ, ਚਾਹੇ ਉਹ ਹੜ੍ਹਾਂ ਦੀ ਸਮੱਸਿਆ ਹੋਵੇ, ਚਾਹੇ ਹੋਰ ਸਮੱਸਿਆਵਾਂ ਹੋਣ, ਤਾਂ ਪੰਜਾਬੀ ਲੋਕ ਲੰਗਰ ਲੈ ਕੇ ਥਾਂ ਥਾਂ ਪਹੁੰਚ ਜਾਂਦੇ ਨੇ, ਹੋਰ ਵੀ ਆਰਥਿਕ ਮਦਦ ਦੇਣ ਦੇ ਲਈ ਮਸ਼ਹੂਰ ਜਾਣੇ ਜਾਂਦੇ ਨੇ। ਮੈਂ ਇਸ ਵੀਡੀਓ ਜ਼ਰੀਏ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਜਿਹੜੇ ਲੋਕ ਸਮਾਜ ਸੇਵੀ ਸੰਸਥਾਵਾਂ ਚਲਾਉਂਦੇ ਨੇ ਜਾਂ ਹੋਰ ਕੋਈ ਉਪਰਾਲੇ ਕਰਦੇ ਨੇ ਵੱਖ-ਵੱਖ ਸਮਾਜ ਦੀਆਂ ਸੇਵਾਵਾਂ ਦੇ ਲਈ, ਉਹਨਾਂ ਨੂੰ ਵੀ ਮੇਰੀ ਗੁਜ਼ਾਰਿਸ਼ ਹੈ ਕਿ ਅਸੀਂ ਕੁੱਤਿਆਂ ਨੂੰ ਨੱਥ ਪਾ ਸਕਦੇ ਹਾਂ, ਕਿਉਂਕਿ ਅਵਾਰਾ ਕੁੱਤਿਆਂ ਨੂੰ ਨੱਥ ਪਾਉਣ ਦਾ ਤਰੀਕਾ, ਜਿਵੇਂ ਕਿ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਸਾਡੇ ਸੀਨੀਅਰ ਵਕੀਲ ਕਪਿਲ ਸਿੱਬਲ ਨੇ ਵੀ ਕਿਹਾ ਕਿ ਕੁੱਤਿਆਂ ਦੀ ਨਸਬੰਦੀ ਕੀਤੀ ਜਾ ਸਕਦੀ ਹੈ। ਜੇ ਅਸੀਂ ਅੱਖਾਂ ਦੇ ਕੈਂਪ ਲਗਾ ਸਕਦੇ ਹਾਂ ਜਾਂ ਹੋਰ ਬਿਮਾਰੀਆਂ ਦੇ ਚੈੱਕਅਪ ਦੇ ਕੈਂਪ ਲਗਾ ਸਕਦੇ ਹਾਂ, ਤਾਂ ਕੁੱਤਿਆਂ ਦੀ ਨਸਬੰਦੀ ਕਰਾਉਣ ਦੇ ਜਿਹੜੇ ਕੈਂਪ ਨੇ ਉਹ ਕੋਈ ਬਹੁਤਾ ਵੱਡਾ ਮਹਿੰਗਾ ਖਰਚ ਵਾਲਾ ਨਹੀਂ। ਸੰਸਥਾਵਾਂ ਵਾਸਤੇ, ਪੰਜਾਬੀਆਂ ਵਾਸਤੇ ਕੋਈ ਵੱਡਾ ਜਿਹੜਾ ਹੈ ਕੰਮ ਨਹੀਂ ਹੈ। ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਆਓ ਆਪਾਂ ਮਿਲ ਕੇ ਘੱਟੋ ਘੱਟ ਇਹ ਆਵਾਜ਼ ਉਠਾਈਏ ਕਿ ਜਿਹੜਾ ਗਊ ਸੈੱਸ ਮੁਲਾਜ਼ਮ ਲੋਕ ਦਿੰਦੇ ਨੇ ਜਾਂ ਹੋਰ ਫੰਡ ਰੱਖੇ ਜਾਂਦੇ ਨੇ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ, ਉਹਨਾਂ ਦੀਆਂ ਗਊਸ਼ਾਲਾਵਾਂ ਵੱਧ ਤੋਂ ਵੱਧ ਖੋਲ੍ਹੀਆਂ ਜਾਣ ਤੇ ਅਵਾਰਾ ਪਸ਼ੂਆਂ ਨੂੰ ਉਹਨਾਂ ਦੇ ਵਿੱਚ ਡੱਕਿਆ ਜਾਵੇ, ਤਾਂ ਕਿ ਜਿਹੜੇ ਨਿੱਤ ਹੋਣ ਵਾਲੇ ਹਾਦਸੇ ਟਲ ਜਾਣ। ਇਸੇ ਤਰ੍ਹਾਂ ਕੁੱਤਿਆਂ ਦੇ ਜਿਹੜੇ ਵਾਧੇ ਨੂੰ ਰੋਕਣ ਵਾਸਤੇ ਫਿਰ ਇੱਕਦਮ ਉਹਨਾਂ ਉਸ ਦੇ ਨਾਲ ਭਾਵੇਂ ਸਾਡੀਆਂ ਜਿਹੜੇ ਕੁੱਤਿਆਂ ਦੇ ਕੱਟਣ ਦੇ ਜਾਂ ਹੋਰ ਸਮੱਸਿਆਵਾਂ ਨਹੀਂ ਰੁਕਣਗੀਆਂ, ਪਰ ਸਾਲ 2 ਸਾਲ ਦੇ ਵਿੱਚ ਇਹਨਾਂ ਦੇ ਵਿੱਚ ਵੱਡੀ ਗਿਰਾਵਟ ਆ ਜਾਵੇਗੀ ਜੇਕਰ ਅਸੀਂ ਕੁੱਤਿਆਂ ਦੀ ਨਸਬੰਦੀ ਕਰਨੀ ਸ਼ੁਰੂ ਕਰ ਦਈਏ, ਤਾਂ ਕਿ ਕੁੱਤਿਆਂ ਦੀ ਅੱਗੇ ਜਿਹੜੀ ਪੈਦਾਇਸ਼ ਹੈ ਉਹ ਰੁਕ ਜਾਵੇ ਤੇ ਅਵਾਰਾ ਕੁੱਤੇ ਆ ਜਿਹੜੇ ਉਹ ਪੈਦਾ ਹੋਣ ਤੋਂ ਹਟ ਜਾਣ।
ਤੇ ਇਹ ਮੇਰੀਆਂ ਦੋ ਤੁਹਾਨੂੰ ਸੁਝਾਅ ਨੇ। ਸੁਝਾਅ ਕੀ ਹੈ, ਇਹ ਮੈਂ ਚਰਚਾ ਵਾਸਤੇ ਤੁਹਾਡੇ ਅੱਗੇ ਦੋ ਸਵਾਲ ਹੈ ਜਿਹੜੇ ਇਹ ਰੱਖੇ ਨੇ ਤੇ ਮੈਂ ਉਮੀਦ ਕਰਦਾ ਕਿ ਅਵਾਰਾ ਕੁੱਤਿਆਂ ਨੂੰ ਤੇ ਅਵਾਰਾ ਪਸ਼ੂਆਂ ਨੂੰ ਨੱਥ ਪਾਉਣ ਦੇ ਲਈ ਅਸੀਂ ਕੀ ਯੋਗਦਾਨ ਦੇ ਸਕਦੇ ਹਾਂ ਜਾਂ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ। ਆਪਣੇ ਕਮੈਂਟਾਂ ਦੇ ਰਾਹੀਂ ਸਾਡੀ ਇਸ ਵੀਡੀਓ ਦੇ ਨੀਚੇ ਜ਼ਰੂਰ ਆਪਣੇ ਸੁਝਾਅ ਦਿਓ ਤਾਂ ਕਿ ਇਹ ਚਰਚਾ ਅੱਗੇ ਵੱਧ ਸਕੇ। ਤੇ ਨਾਲ ਹੀ ਮੈਂ ਗੁਜ਼ਾਰਿਸ਼ ਕਰਾਂਗਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਨਾ ਭੁੱਲਣਾ ਤੇ ਸਾਡੇ ਪੇਜ ਨੂੰ ਵੀ ਫਾਲੋ ਕਰਨਾ ਜ਼ਰੂਰ ਯਾਦ ਰੱਖਿਓ। ਬਹੁਤ ਬਹੁਤ ਸ਼ੁਕਰੀਆ।